ਖਾਲਸਾ ਜੀ, ਇਹ ਦੁਨੀਆ ਤੇ ਢਾਈ ਮਾਵਾਂ ਹੋਈਆਂ, ਢਾਈ ਮਾਈਆਂ ਦੀ ਗਿਣਤੀ ਆ, ਯਾਨੀ ਮਾਂ ਤੇ ਮਾਂ ਹੀ ਆ। ਮਾਂ ਤੇ ਜਿਹੜੇ ਜਾਨਵਰ ਪਸ਼ੂ ਪੰਛੀ ਹਨ ਉਹਨਾਂ ਦੇ ਵਿੱਚ ਵੀ ਇੰਨਾ ਕਿਤੇ ਮੋਹ ਹੈ ਆ ਨਾ, ਜਿਨ੍ਹਾਂ ਨੂੰ ਜਨਮ ਦੇ ਉਹਨਾਂ ਨੂੰ ਪਾਲਣ ਜਿੰਨੀ ਗੱਲ ਤੇ ਹੈ ਆ। ਪਰ ਖਾਲਸਾ ਜੀ, ਮਾਂ ਢਾਈ ਗਿਣੀਆਂ ਗਈਆਂ ਜਿਨ੍ਹਾਂ ਨੇ ਸਹੀ ਮਾਇਨਿਆਂ ਵਿੱਚ ਮਾਂ ਹੋਣ ਦਾ ਫਰਜ਼ ਨਿਭਾਇਆ, ਉਹ ਸਿਰਫ ਢਾਈ। ਪਹਿਲੀ ਮਾਂ ਭਗਤ ਧਰੂ ਜੀ ਦੀ ਮਾਂ, ਜਿਨੇ ਆਪਣੇ ਬੱਚੇ ਨੂੰ ਇਹ ਗੱਲ ਸਮਝਾਈ। ਜਦੋਂ ਰਾਜੇ ਸਲਵਾਨ ਦੀ ਗੋਦ ਚੋਂ ਉਹਦੀ ਸਗੀ ਮਾਸੀ ਨੇ ਐਦਾਂ ਧੂ ਕੇ ਲਾਂਭੇ ਕਰਕੇ ਆਖਿਆ, ਜੇ ਇੱਥੇ ਬਹਿਣਾ ਸੀ ਤੇ ਮੇਰੀ ਕੁੱਖੋਂ ਜੰਮਣਾ ਸੀ। ਉਹਨੇ ਆਣ ਕੇ ਆਪਣੀ ਮਾਂ ਨੂੰ ਇੱਕੋ ਗੱਲ ਪੁੱਛੀ, ਮਾਂ ਤੂੰ ਰਾਣੀ ਆ ਕਿ ਗੋਲੀ? ਤੇ ਉਸ ਧਰਮੀ ਮਾਂ ਨੇ ਆਖਿਆ, ਪੁੱਤਰ ਮੈਂ ਜਨਮ ਦੀ ਰਾਣੀ ਆ, ਕਰਮ ਦੀ ਮੈਂ ਗੋਲੀ ਆ। ਉਹਨੇ ਆਖਿਆ, ਮਾਂ ਫਿਰ ਜਨਮ ਦੀ ਤੇ ਗੱਲ ਠੀਕ ਹੈ, ਕਰਮ ਦਾ ਰਾਜ ਕਿੱਦਾਂ ਮਿਲੇ? ਤੇ ਜੇ ਤੇ ਮਾਈ ਹੁੰਦੀ ਸਤਵੰਤੀ ਸੀ, ਉਹ ਧਰਮੀ ਮਾਈ ਸੀ, ਜੇ ਅੱਜ ਵਰਗੀ ਹੁੰਦੀ ਫਿਰ ਤੇ ਕਹਿੰਦੀ ਤੂੰ ਵੱਡਾ ਮੁੰਡਾ ਤੇ ਅਧਿਕਾਰ ਤੇਰਾ ਤੇ ਵਿਦਰੋਹ ਕਰਦੇ। ਪਰ ਉਹ ਮਾਤਾ ਧਰਮੀ ਸੀ। ਉਹਨੇ ਆਖਿਆ, ਪੁੱਤਰ ਜੇ ਰਾਜ ਲੈਣਾ ਤੇ ਬੰਦਗੀ ਕਰ, ਸਿਮਰਨ ਕਰ, ਭਗਤੀ ਕਰ। ਹੁਣ ਇਹ ਗੱਲ ਕਹਿ ਉਹ ਹੀ ਮਾਈ ਸਕੇਗੀ ਜਿਹੜੀ ਆਪ ਕਰਦੀ ਆ। ਜਿਹਨੇ ਆਪ ਕੀਤਾ ਨਾ ਹੋਏਗਾ ਉਹ ਕਿੱਦਾਂ ਕਵੇਗੀ ਆਹ ਕਰ। ਉਹ ਮਾਤਾ ਦੀ ਬੰਦਗੀ ਸੀ। ਉਹਨੇ ਆਖਿਆ ਭਗਤ ਧਰੂ ਨੂੰ, ਪੁੱਤਰ ਜੇ ਰਾਜ ਲੈਣਾ ਬੰਦਗੀ ਕਰ। ਉਹਨਾਂ ਨੇ ਇਹੋ ਜੀ ਫਿਰ ਲਿਵ ਜੋੜੀ। ਅੱਜ ਸਤਿਗੁਰੂ ਕਹਿ ਰਹੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿੱਦਾਂ ਕਹਿੰਦੇ ਉਹਨਾਂ ਜਪਿਆ ਉਦਾਂ ਜਪੋ। ਉਹ ਪੰਜ ਪੰਜ ਸਾਲ ਦੀ ਉਮਰ ਦੇ ਬ੍ਰਹਮ ਗਿਆਨੀ ਹੋ ਗਏ ਹੋਏ ਆ, ਤੇ ਸਾਡੀ ਤਾਂ ਉਮਰ ਹੀ ਲੰਘ ਗਈ ਆ। ਉਹਨਾਂ ਵਾਂਗ ਕਹਿੰਦੇ ਜਪੋ। ਉਹ ਪਹਿਲੀ ਧਰਮਣ ਮਾਂ ਜਿਹੜੀ ਆਪ ਬੰਦਗੀ ਕਰਦੀ ਸੀ, ਆਪਣੇ ਬੱਚੇ ਨੂੰ ਸਿੱਧਾ ਹੀ ਬੰਦਗੀ ਤੇ ਲਾਤਾ। ਇਹ ਮਾਂ ਦਾ ਫਰਜ਼ ਆ ਆਪਣੀ ਔਲਾਦ ਨੂੰ ਬੰਦਗੀ ਨਾਲ ਜੋੜਨਾ। ਦੂਜੀ ਮਾਤਾ ਬਾਬੇ ਫਰੀਦ ਸਾਹਿਬ ਦੀ ਮਾਤਾ, ਉਹ ਮਾਤਾ ਦਾ ਨਾਮ ਮਾਤਾ ਮਰੀਅਮ, ਤੇ ਇਹ ਪਹਿਲੀ ਮਾਤਾ ਦਾ ਨਾਮ ਮਾਤਾ ਸੁਨੀਤੀ। ਤੇ ਖਾਲਸਾ ਜੀ ਦੂਸਰੀ ਮਾਤਾ ਮਾਤਾ ਮਰੀਅਮ, ਜਿਨੇ ਆਪਣੇ ਪੁੱਤਰ ਬਾਬੇ ਫਰੀਦ ਨੂੰ ਬੰਦਗੀ ਨਾਲ ਜੋੜਿਆ, ਪਰ ਲਾਲਚ ਦੇ ਨਾਲ। ਪਹਿਲਾਂ ਤੇ ਸੀ ਵੀ ਜਿਹੜੀ ਮਾਈ ਆਪ ਬੰਦਗੀ ਕਰਦੀ ਸਿੱਧੀ ਲਾ ਦੇਵੇ, ਸਿੱਧਾ ਹੀ ਬੱਚੇ ਨੂੰ ਕਵੇ ਬੰਦਗੀ ਕਰ। ਤੇ ਜੇ ਆਪ ਬੰਦਗੀ ਨਹੀਂ ਕਰਦੀ ਫਿਰ ਲਾਲਚ, ਲਾਲਚ ਦੇ ਨਾਲ ਵੀ ਬੰਦਾ ਤੋਰੋ ਤੇ ਸਹੀ, ਤੁਰਿਆ ਤੇ ਹੋਵੇ। ਜਿਹੜਾ ਤੁਰ ਪੈਂਦਾ ਫਿਰ ਉਹ ਪਿੱਛੇ ਨਹੀਂ ਮੁੜਦਾ। ਬਾਬਾ ਫਰੀਦ ਸਾਹਿਬ ਨੂੰ ਮਾਤਾ ਮਰੀਅਮ ਨੇ ਆਖਿਆ, ਪੁੱਤ ਬੰਦਗੀ ਕਰ। ਉਹਨੇ ਆਖਿਆ, ਮਾਂ ਮਿਲਦਾ ਕੀ ਆ? ਅਸੀਂ ਵੀ ਅਰਦਾਸ ਕਰਾਉਂਦੇ ਨਾ ਪੂਰੀ ਹੋਵੇ ਬਾਬਾ ਬਦਲ ਲਈਦਾ, ਦੂਜਾ ਬਾਬਾ ਲੱਭ ਲੈਨੇ ਵੀ ਉਹ ਅਰਦਾਸ ਕਰੂਗਾ। ਆਪਾਂ ਵੀ ਵੇਖਦੇ ਹਾਂ ਵੀ ਮਿਲਦਾ ਕੀ ਆ, ਫੇਰ ਫੇਰ ਕਰਾਂਗੇ, ਉਦਾਂ ਨਹੀਂ ਕਰਦੇ। ਬਾਬੇ ਫਰੀਦ ਨੇ ਆਖਿਆ, ਮਾਂ ਮਿਲਦਾ ਕੀ ਆ? ਮਾਤਾ ਨੇ ਆਖਿਆ, ਪੁੱਤ ਸ਼ੱਕਰ ਮਿਲਦੀ ਆ।
ਰੱਬ ਸ਼ੱਕਰ ਦਿੰਦਾ ਖਾਣ ਨੂੰ, ਤੇ ਸ਼ੱਕਰ ਸਗਾਤ ਸੀ ਉਹਨਾਂ ਦਿਨਾਂ 'ਚ। ਅੱਜ ਤੇ ਆਲੂ ਇੱਕ ਤੇ ਉਹਦੇ ਪੰਜਾਹ ਪ੍ਰਕਾਰ ਦੇ ਪਕੌੜੇ, ਇੱਕ ਹੀ ਆਲੂ ਦੇ ਇੰਨੀਆਂ ਵੈਰਾਈਟੀਆਂ ਆ ਗਈਆਂ, ਗਿਣੀਆਂ ਹੀ ਨਹੀਂ ਜਾਣੀਆਂ। ਹੁਣ ਤੇ ਪਦਾਰਥ ਨਾਨਾ ਪ੍ਰਕਾਰ ਦੇ ਨੇ। ਕੋਈ ਸਮਾਂ ਹੀ ਜਦੋਂ ਛੱਤੀ ਗਿਣੇ ਗਏ, ਹੁਣ ਤੇ ਛੱਤੀ ਹਜ਼ਾਰ ਨੇ, ਨਿਰੇ ਛੱਤੀ ਕਿੱਥੇ ਰਹਿ ਗਏ? ਪਰ ਖਾਲਸਾ ਜੀ, ਉਦੋਂ ਗੁੜ ਸਗਾਤ ਸੀ। ਮਾਤਾ ਨੇ ਆਖਿਆ, ਪੁੱਤ ਸ਼ੱਕਰ ਮਿਲਦੀ ਆ। ਤੇ ਬਾਬਾ ਜੀ ਇਹੋ ਜਿਹੇ ਲਾਲਚ ਵਸ ਜੁੜੇ ਜੁੜੇ, ਜੁੜਦਿਆਂ ਜੁੜਦਿਆਂ ਫਿਰ ਉਹ ਸ਼ੱਕਰ ਤੇ ਕਿਤੇ ਰਹਿ ਗਈ। ਅੱਜ ਉਹਨਾਂ ਦੀ ਪਾਵਨ ਬਾਣੀ ਸੁਣਿਆ ਹਿਰਦੇ ਨੂੰ ਠੰਡ ਪੈਂਦੀ ਆ। ਬਾਬਾ ਫਰੀਦ ਸਾਹਿਬ ਦੇ ਸ਼ਲੋਕ ਸੁਣੀਦੇ ਆ ਨਾ, ਬਾਬਾ ਫਰੀਦ ਸਾਹਿਬ ਨੇ ਬਹੁਤ ਮਹਿੰਗੀਆਂ ਗੱਲਾਂ ਕਹੀਆਂ। ਸਾਨੂੰ ਲੱਗਦਾ ਅਸੀਂ ਦੁਖੀ ਆ, ਹਰ ਘਰ 'ਚ ਅੱਗ ਲੱਗੀ ਆ, ਹਰ ਘਰ ਹੀ ਦੁਖੀ ਆ। ਬਾਬਾ ਫਰੀਦ ਸਾਹਿਬ ਦੇ ਕਿੱਡੇ ਡੂੰਘੇ ਬੋਲ ਅਸੀਂ ਸੁਣਦੇ। ਇਹ ਦੋ ਮਾਈਆਂ, ਢਾਈ ਮਾਈਆਂ ਦੀ ਮੈਂ ਗਿਣਤੀ ਕਰਨ ਡਿਆ। ਪਹਿਲੀ ਮਾਤਾ ਜਿਹੜੀ ਆਪ ਬੰਦਗੀ ਕਰਦੀ ਸੀ, ਸਿੱਧਾ ਔਲਾਦ ਨੂੰ ਜੋੜਤਾ। ਦੂਜੀ ਮਾਤਾ ਜਿਹਨੇ ਲਾਲਚ ਨਾਲ ਹੀ ਜੋੜਤਾ, ਪਰ ਜੋੜਤਾ। ਤੇ ਅੱਧੀ ਮਾਂ ਗਿਣੀ ਗਈ ਰਾਜੇ ਗੋਪੀ ਚੰਦ ਦੀ ਜਾਂ ਰਾਜੇ ਭਰਥਰੀ ਦੀ। ਉਹ ਅੱਧੀਆਂ ਤੇ ਵਾਹਵਾ ਹੀ ਗਿਣੀਆਂ ਜਾਣੀਆਂ। ਉਹਦਾ ਕਾਰਨ ਆ ਭਈ ਉਹ ਦੋਵੇਂ ਰਾਜੇ ਸੀ, ਭਰਥਰੀ ਰਾਜਾ ਵੀ ਰਾਜਾ ਸੀ ਤੇ ਗੋਪੀ ਚੰਦ ਵੀ ਰਾਜਾ ਸੀ। ਉਹਨਾਂ ਮਾਈਆਂ ਨੇ ਉਹਨਾਂ ਰਾਜਿਆਂ ਨੂੰ ਫਕੀਰ ਬਣਾ ਲਿਆ, ਮੁੜ ਕੇ ਪਛਤਾਵਾ ਕਰ ਲਿਆ ਭਈ ਨਾਨਾ ਪ੍ਰਕਾਰ ਦੇ ਪਦਾਰਥ ਖਾਣ ਵਾਲੇ ਅੱਜ ਦੋ ਰੋਟੀਆਂ ਮੰਗ ਕੇ ਖਾਣ ਡਏ। ਇਹ ਗੱਲ ਦਾ ਪਛਤਾਵਾ ਕੀਤਾ। ਰਾਹ ਤੇ ਬੱਚੇ ਸਹੀ ਤੁਰੇ, ਪਰ ਮਾਈ ਪਛਤਾਵਾ ਕਰ ਗਈ, ਜਿਹਦੇ ਕਰਕੇ ਨੰਬਰ ਅੱਧਾ ਹੋਇਆ। ਇਹ ਢਾਈ ਗੁਣ ਨੇ, ਜਿਸ ਮਾਈ ਵਿੱਚ ਗੁਣ ਆ ਜਾਣ ਉਹਦਾ ਇਸ ਮਾਤ ਲੋਕ ਤੇ ਆਉਣਾ ਸਫਲ ਆ।